ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਕਿਸਾਨ ਵੀਰੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਤਣੀ ਦਾ ਤਣੇ ਦਾ ਗੜੂਆਂ ਤੇ ਪੱਤਾ ਲਵੇਟ ਸੁੰਡੀ, ਦੋਨੇ ਕੀੜੇ ਆਪਾਂ ਇਹ 'ਚ ਕਵਰ ਕਰ ਲੈਣੇ ਆ। ਤੇ ਇਹ ਆਪਾਂ ਸਪਰੇਅ ਕਦੋਂ ਕਰਨੀ ਆ ਤੇ ਕਿਹੜੀ ਕਰਨੀ ਆ, ਕਿੰਨੀ ਮਾਤਰਾ 'ਚ ਕਰਨੀ, ਖਾਸ ਤੌਰ ਤੇ ਕਿਉਂਕਿ ਓਵਰਡੋਜ਼ ਕਿਸਾਨ ਵੀਰਾਂ ਤੋਂ ਕਾਫੀ ਪਵਾਈ ਜਾਂਦੀ ਹੈ ਕਿ ਘੱਟ ਨਾਲ ਅਸਰ ਨਹੀਂ ਹੁੰਦਾ। ਤੇ ਆਪਣਾ ਜਦੋਂ ਆਪਾਂ ਮਾਨਸਿਕ ਤੌਰ ਤੇ ਇਹੀ ਸੋਚ ਲਿਆ ਕਿ ਘੱਟ ਡੋਜ਼ ਨਾਲ, ਘੱਟ ਡੋਜ਼ ਨਹੀਂ ਮਤਲਬ ਜਿਹੜੀ ਸਹੀ ਰਿਕਮੈਂਡਡ ਡੋਜ਼ ਆ, ਸਿਫਾਰਸ਼ ਆ ਮਾਤਰਾ ਪੀ ਆਈ ਯੂ ਲੁਧਿਆਣਾ ਵੱਲੋਂ, ਜੇ ਉਹ ਆਪਾਂ ਸੋਚ ਲਿਆ ਕਿ ਘੱਟ ਡੋਜ਼ ਨੇ ਅਸਰ ਨਹੀਂ ਕਰਨਾ ਤਾਂ ਉਹ ਫਿਰ ਉਸੇ ਤਰ੍ਹਾਂ ਹੀ ਆਪਾਂ ਨੂੰ ਲੱਗਦਾ ਰਹਿੰਦਾ ਕਿ ਇਹਨੇ ਅਸਰ ਨਹੀਂ ਕੀਤਾ। ਇਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਕੋਈ ਨਵੇਂ ਕਿਸਾਨ ਵੀ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤੇ ਪਹੁੰਚਦੀ ਰਹੇ। ਕਿਰਪਾ ਕਰਕੇ ਵੀਡੀਓ ਪੂਰੀ ਸੁਣ ਲਿਓ ਤੇ ਅੱਗੇ ਹੋਰ ਕਿਸਾਨ ਵੀਰਾਂ ਤੱਕ ਪਹੁੰਚਾ ਦਿਓ ਤਾਂ ਕਿ ਡੋਜ਼ ਜੇ ਆਪਾਂ ਸਹੀ ਵਰਤਾਂਗੇ ਤਾਂ ਆਪਾਂ ਨੂੰ ਕੀਟਨਾਸ਼ਕ ਮਹਿੰਗਾ ਨਹੀਂ ਪਊਗਾ। ਜੇ ਆਪਾਂ ਡੋਜ਼ ਵੱਧ ਵਰਤਾਂਗੇ ਤਾਂ ਹਰ ਇੱਕ ਕੀਟਨਾਸ਼ਕ ਹੀ ਆਪਾਂ ਨੂੰ ਮਹਿੰਗਾ ਲੱਗੂਗਾ ਤੇ ਖਰਚਾ ਆਪਾਂ ਨੂੰ ਵੱਧ ਲੱਗੂਗਾ। ਸੋ ਸਪਰੇਆਂ ਤੁਹਾਨੂੰ ਮੈਂ ਦੱਸਣੀਆਂ ਵੱਖ-ਵੱਖ, ਬਹੁਤ ਬ੍ਰਾਂਡ ਨੇਮ ਆਉਂਦੇ ਆ, ਟੈਕਨੀਕਲ ਦੱਸੂਗਾ, ਨਾਲ ਜਿਹੜੇ ਬ੍ਰਾਂਡ ਨੇਮ ਸਿਫਾਰਸ਼ ਆ ਉਹ ਦੱਸੂਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤਣੇ ਦੇ ਗੜੂਆਂ ਦੀ, ਸਟੈਮ ਬੋਰਰ, ਗੋਭ ਦੀ ਸੁੰਡੀ। ਗੋਭ ਦੀ ਸੁੰਡੀ ਆ ਕਿਸਾਨ ਵੀਰੋ, ਪਹਿਲਾਂ ਤਾਂ ਆਪਾਂ ਦੱਸਦੇ ਹੁੰਦੇ ਇੱਕ ਤਾਂ ਓਵਰਡੋਜ਼ ਨਹੀਂ ਪਾਉਣੀ ਯੂਰੀਆ ਦੀ, ਪਾਣੀ ਲਗਾਤਾਰ ਬਹੁਤਾ ਨਹੀਂ ਖੜ੍ਹਾ ਰੱਖਣਾ ਖੇਤ ਦੇ ਵਿੱਚ। ਇਹ ਜੁਲਾਈ ਤੋਂ ਲੈ ਕੇ ਤੇ ਅਕਤੂਬਰ ਦੇ ਵਿੱਚ ਵਿੱਚ ਅਟੈਕ ਇਹਦਾ ਹੋ ਸਕਦਾ। ਆਪਾਂ ਨੂੰ ਆਪਦੇ ਖੇਤ ਦਾ ਲਗਾਤਾਰ ਨਿਰੀਖਣ ਕਰਦੇ ਰਹਿਣਾ ਚਾਹੀਦਾ, ਚੈੱਕ ਕਰਦੇ ਰਹਿਣਾ ਚਾਹੀਦਾ। ਇਹ ਵਿਚਕਾਰਲੀ ਗੋਭ ਸੁੱਕਦੀ ਜਦੋਂ ਇਹਦਾ ਅਟੈਕ ਹੁੰਦਾ। ਜਦੋਂ ਤੁਹਾਨੂੰ ਕਿਤੇ ਨਜ਼ਰ ਆਵੇ ਗੋਭ, ਕਿਤੇ ਵਿਰਲੀ ਵਿਰਲੀ ਆ, ਕੋਈ ਸਮੱਸਿਆ ਨਹੀਂ। ਜੇ ਤੁਹਾਨੂੰ ਲੱਗੇ ਕਿ ਸੌ ਡੇਢ ਸੌ ਗੋਭ ਦੇ ਮਗਰ ਪੰਜ ਗੋਭਾਂ ਸੁੱਕ ਗਈਆਂ, ਸੌ ਗੋਭ ਦੇ ਮਗਰ ਪੰਜ ਗੋਭਾਂ ਸੁੱਕ ਗਈਆਂ, ਤਿੰਨ ਚਾਰ ਗੋਭਾਂ ਸੁੱਕ ਗਈਆਂ, ਉਹ ਖਿੱਚ ਕੇ ਦੇਖੋ, ਉਹ ਵਾਕਿਆ ਹੀ ਜਿਹੜਾ ਹੈਗਾ ਇਹਦਾ ਗੋਭ ਦੀ ਸੁੰਡੀ ਦਾ ਅਟੈਕ ਹੈ। ਵਿੱਚੋਂ ਉਹਨੂੰ ਪਾੜ ਕੇ ਦੇਖੋ ਕਿ ਉਹਦੀ ਗੋਭ ਦੀ ਸੁੰਡੀ ਦਾ ਕੋਈ ਮਲ ਮੂਤਰ ਵਗੈਰਾ, ਆਂਡੇ ਜਾਂ ਕੋਈ ਕਈ ਵਾਰ ਸੁੰਡੀ ਵਿੱਚ ਪਈ ਹੁੰਦੀ ਹੈ, ਤਾਂ ਫਿਰ ਆਪਾਂ ਨੂੰ ਲੱਗਦਾ ਕਿ ਇਹ ਜਿਹੜੇ ਇਹ ਗੋਭ ਦੀ ਸੁੰਡੀ ਆ ਗਈ। ਇਹ ਜੇ ਗੋਭਾਂ ਸੁੱਕਦੀਆਂ ਤਾਂ ਫਿਰ ਆਪਾਂ ਨੂੰ ਜਿਹੜਾ ਹੈਗਾ ਜ਼ਰੂਰਤ ਅਨੁਸਾਰ ਕੰਟਰੋਲ ਕਰਨਾ ਚਾਹੀਦਾ, ਕਿਉਂਕਿ ਬਾਅਦ ਦੇ ਵਿੱਚ ਜਾ ਕੇ ਮੁੰਜਰਾਂ ਵੀ ਚਿੱਟੀਆਂ ਨਿਕਲ ਆਉਂਦੀਆਂ ਜਿਹੜੀਆਂ ਗੋਭਾਂ ਸੁੰਡੀ ਨੇ ਕੱਟੀਆਂ ਹੁੰਦੀਆਂ ਨੇ। ਇਹ ਜਿਹੜੀ ਇਹ ਵਿੱਚ ਗੋਭਾਂ ਦੇ ਵੜ ਜਾਂਦੀ ਹੈ ਅਤੇ ਵਿੱਚੋਂ ਜਿਹੜਾ ਹੈਗਾ ਮਾਦਾ ਖਾਂਦੀ, ਇੱਕ ਗੋਭ ਖ ਕੱਟ ਕੇ ਖਾ ਕੇ ਅਤੇ ਵਿੱਚੋਂ ਹਰਾ ਮਾਦਾ ਖਾ ਕੇ ਗਾਂਹ ਅਗਲੀ ਗੋਭ ਦੇ ਵਿੱਚ ਵੜ ਜਾਂਦੀ ਹੈ। ਫਿਰ ਆਪਾਂ ਗੱਲ ਕਰਾਂਗੇ ਪੱਤਾ ਲਵੇਟ ਸੁੰਡੀ ਬਾਰੇ, ਲੀਫ ਫੋਲਡਰ। ਪੱਤਾ ਲਵੇਟ ਸੁੰਡੀ ਤੋਂ ਬਹੁਤਾ ਘਬਰਾਉਣ ਦੀ ਜ਼ਰੂਰਤ ਨਹੀਂ, ਮੈਂ ਪਹਿਲਾਂ ਵੀ ਦੱਸਿਆ। ਪੱਤਾ ਲਵੇਟ ਸੁੰਡੀ ਕਿਸਾਨ ਵੀਰੋ ਸਭ ਤੋਂ ਪਹਿਲਾਂ ਤਾਂ ਜਿੱਥੇ ਆਪਾਂ ਯੂਰੀਆ ਜ਼ਿਆਦਾ ਪਾਈ, ਓਵਰਡੋਜ਼ ਪਾਈ, ਜਲਦੀ ਖਤਮ ਕੀਤੀ ਆ, ਗਰੋਥ ਰੈਗੂਲੇਟਰ ਵਰਤੇ ਆ, ਜਿੱਥੇ ਪੱਤਾ ਨਰਮ ਆ, ਸਭ ਤੋਂ ਨਰਮ ਪੱਤੇ 'ਤੇ ਪਤੰਗੇ ਨੇ ਆਂਡੇ ਦੇਣੇ। ਤੁਸੀਂ ਕੋਸ਼ਿਸ਼ ਕਰਨੀ ਛਾਂ ਵਾਲੀਆਂ ਜਗ੍ਹਾ ਜ਼ਰੂਰ ਦੇਖਦੇ ਰਹਿਣਾ। ਆਪਾਂ ਨੂੰ ਆਮ ਤੌਰ 'ਤੇ ਉਦੋਂ ਅਟੈਕ ਦਾ ਪਤਾ ਲੱਗਦਾ ਜਦੋਂ ਪੱਤੇ ਚਿੱਟੇ ਹੋ ਜਾਂਦੇ। ਪਹਿਲਾਂ ਖਿਆਲ ਰੱਖਣਾ ਛਾਂ ਵਾਲੀਆਂ ਥਾਵਾਂ 'ਤੇ ਖਾਸ ਤੌਰ 'ਤੇ ਦੇਖਦੇ ਰਹੋ, ਪੱਤਾ ਨਾ ਮੋੜਿਆ ਹੋਇਆ ਹੁੰਦਾ। ਕਈ ਵਾਰ ਤੁਹਾਨੂੰ ਦੂਹਰਾ ਜਿਹਾ ਪੱਤਾ ਹੁੰਦਾ ਲੱਗੂਗਾ, ਬੂਟੇ ਦਾ ਦੂਹਰਾ ਪੱਤਾ ਹੋਇਆ ਹੋਇਆ, ਤਾਂ ਉਹਨੂੰ ਖੋਲ੍ਹ ਕੇ ਦੇਖੋ।
ਵਿੱਚ ਉਹਦੇ ਤੁਹਾਨੂੰ ਪੱਤਾ ਲਪੇਟ ਨਜ਼ਰ ਆਊਗੀ। ਪਰ ਪੱਤਾ ਲਪੇਟ ਦਾ ਇਹ ਹੈ ਕਿ ਜੇ ਪੱਤਾ ਲਪੇਟ ਸੁੰਡੀ ਦਾ ਮੰਨ ਲਓ ਅਟੈਕ ਹੈਗਾ, ਤੇਜ਼ ਹਵਾ ਚੱਲ ਗਈ, ਥੋੜ੍ਹਾ ਬਹੁਤਾ ਮੀਂਹ ਪੈ ਗਿਆ, ਤੁਸੀਂ ਕੋਈ ਸਪਰੇਅ ਕਰਤੀ ਉਹ 'ਤੇ, ਚਾਹੇ ਕੋਈ ਤੱਤਾਂ ਵਾਲੀ ਕਰਤੀ, ਜੇ ਇੱਕ ਵਾਰ ਇਹ ਸੁੰਡੀ ਥੱਲੇ ਡਿੱਗ ਪਈ, ਫਸਲ 'ਚ ਹਿਲਜੁਲ ਹੋ ਕੇ ਥੱਲੇ ਡਿੱਗ ਪਈ, ਫਿਰ ਦੁਬਾਰਾ ਇਹ ਜਿਹੜੀ ਤਾਂਹ ਨਹੀਂ ਚੜ੍ਹ ਸਕਦੀ, ਇਹ ਨੁਕਸਾਨ ਨਹੀਂ ਕਰਦੀ। ਵੈਸੇ ਵੀ ਜੇ ਪਹਿਲੀ ਪੀੜ੍ਹੀ ਇਹਦੀ ਤੀਹ ਚਾਲੀ ਦਿਨ 'ਤੇ ਆਉਂਦੀ ਹੈ, ਫਸਲ ਫਟਾਰਾ ਲੈ ਰਹੀ ਹੈ, ਤਾਂ ਇਹ ਤੋਂ ਆਪਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਆਮ ਤੌਰ 'ਤੇ ਕੀੜੇ ਮਕੌੜੇ ਆਪਣੀ ਫਸਲ ਦੇ ਵਿੱਚ ਉਨਾ ਨੁਕਸਾਨ ਨਹੀਂ ਕਰਦੇ ਜਿੰਨੇ ਬਿਮਾਰੀਆਂ ਕਰਦੀਆਂ ਨੇ, ਜਿੰਨਾ ਤੱਤਾਂ ਦੀਆਂ ਘਾਟਾਂ ਕਰਦੀਆਂ ਨੇ, ਉਹਦੇ ਨਾਲ ਝਾੜ ਘਟਦਾ। ਕੀੜੇ ਮਕੌੜਿਆਂ ਦੇ ਨਾਲ ਕਦੇ ਬਹੁਤਾ ਝਾੜ ਨਹੀਂ ਘਟਦਾ। ਹਾਂ, ਸਿਵਾਏ ਜਿਹੜੇ ਮਗਰੋਂ ਆ ਕੇ ਰਸ ਚੂਸ, ਖਾਰ ਖਾਸ ਤੌਰ 'ਤੇ ਬਰਾਊਨ ਪਲਾਂਟ ਹੋਪਰ ਕਈ ਵਾਰ ਪੈ ਜਾਂਦਾ, ਉਹਦੇ ਨਾਲ ਬਹੁਤ ਦਾਣੇ ਹਲਕੇ ਪੈਂਦੇ ਆ। ਇਹਨਾਂ ਕੀੜਿਆਂ ਮਕੌੜਿਆਂ ਨਾਲ, ਸਟੈਮ ਬੋਰਰ ਨਾਲ, ਪੱਤਾ ਲਪੇਟ ਸੁੰਡੀ ਨਾਲ ਕੋਈ ਬਹੁਤਾ ਝਾੜ 'ਤੇ ਫਰਕ ਨਹੀਂ ਪੈਂਦਾ, ਕਿਉਂਕਿ ਜ਼ਰੂਰਤ ਅਨੁਸਾਰ ਜਿਹੜੇ ਆਪਾਂ ਕੀਟਨਾਸ਼ਕ ਕਰ ਹੀ ਦੇਣੇ ਹੁੰਦੇ ਆ। ਜੇ ਪਹਿਲਾਂ ਅਟੈਕ ਜ਼ਿਆਦਾ ਤੁਹਾਨੂੰ ਹਮਲਾ ਲੱਗਦਾ ਗੋਭ ਦੀ ਸੁੰਡੀ ਦਾ, ਕਰ ਸਕਦੇ ਹੋ, ਪੱਤਾ ਲਪੇਟ ਸੁੰਡੀ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ। ਹਾਂ, ਜਦੋਂ ਫਸਲ ਗੋਭ ਦੇ ਵਿੱਚ ਆਉਂਦੀ ਹੈ, ਝੰਡਾ ਪੱਤਾ ਉਦੋਂ ਆਪਾਂ ਕਲੀਅਰ ਰੱਖਣਾ, ਉਹ ਉਹ ਨਾ ਖਾਧਾ ਹੋਵੇ ਕਿ ਉਹ 'ਤੇ ਅਟੈਕ ਹੋ ਜੇ ਪੱਤਾ ਲਪੇਟ ਸੁੰਡੀ ਦਾ, ਝੰਡੇ ਪੱਤੇ ਖਾਧੇ ਹੋਣ ਤੇ ਆਪਾਂ ਉਹ 'ਤੇ ਸਪਰੇਅ ਨਾ ਕਰੀਏ। ਪਹਿਲਾਂ ਨਹੀਂ ਆਪਾਂ ਕਰਨ ਦੀ ਜ਼ਰੂਰਤ, ਰਿਕਵਰ ਕਰ ਜਾਂਦੀ ਫਸਲ, ਪਰ ਜਦੋਂ ਫਸਲ ਗੋਭ 'ਚ, ਉਹ ਤੁਸੀਂ ਜ਼ਰੂਰਤ ਅਨੁਸਾਰ ਕੀਟਨਾਸ਼ਕ ਸਪਰੇਅ ਕਰ ਸਕਦੇ ਆ। ਕੋਈ ਕਿਸਾਨ ਵੀਰ ਪੁੱਛਦੇ ਹੁੰਦੇ ਕਿ ਆਪਾਂ ਮਿਕਸ ਕਰਕੇ ਕੀਟਨਾਸ਼ਕ, ਉੱਲੀ ਨਾਸ਼ਕ, ਤੱਤਾਂ ਵਾਲੀ, ਕਿਸਾਨ ਵੀਰ ਬਹੁਤੀ ਮਿਕਸਿੰਗ ਨਹੀਂ ਕਰਨ ਦੀ ਜ਼ਰੂਰਤ ਹੁੰਦੀ। ਚੀਜ਼ ਦਾ ਉੱਤੇ ਲੇਬਲ ਪੜ੍ਹੋ, ਉਹਦੇ ਉੱਤੇ ਲਿਖਿਆ ਹੁੰਦਾ ਆਪਾਂ ਮਿਕਸ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ। ਕੋਸ਼ਿਸ਼ ਕਰੋ ਉੱਲੀ ਨਾਸ਼ਕ ਕੀਟਨਾਸ਼ਕ ਵੱਖਰਾ ਘੋਲ ਬਣਾ ਕੇ ਸਪਰੇਅ ਕਰ ਦੇਣੀ ਹੈ, ਜਾਂ ਤੁਸੀਂ ਉੱਲੀ ਨਾਸ਼ਕ ਨੂੰ ਕਰਨਾ ਐਨ ਪੀ ਕੇ ਦੇ ਨਾਲ, ਉਹ ਕੰਪੈਟੀਬਲ ਹੈਗੇ ਆ, ਬੋਰਨ ਕਰਨੀ ਆ, ਪਰ ਤਿੰਨ ਚਾਰ ਚਾਰ ਚੀਜ਼ਾਂ ਨਾ ਮਿਲਾ ਕੇ ਪਾਓ। ਕੀਟਨਾਸ਼ਕ ਦੀ ਪਹਿਲਾਂ ਕਰ ਲਓ, ਦੂਜੇ ਤੱਤਾਂ ਵਾਲੀ ਜਾਂ ਐਨ ਪੀ ਕੇ ਉਹ ਬਾਅਦ ਚੋਂ ਕਰ ਲਓ, ਜਾਂ ਕੀਟਨਾਸ਼ਕ ਦੇ ਉੱਲੀ ਨਾਸ਼ਕ ਕਰ ਲਓ, ਤੱਤਾਂ ਵਾਲੀਆਂ ਵੱਖਰੀਆਂ ਕਰ ਲਓ, ਠੀਕ ਹੈ ਜੀ। ਉਹਦੇ ਨਾਲ ਆਪਾਂ ਨੂੰ ਰਿਜ਼ਲਟ ਵਧੀਆ ਮਿਲੂਗਾ, ਹੋਰ ਕੋਈ ਸਮੱਸਿਆ ਨਹੀਂ। ਦਸ ਪਰਸੈਂਟ ਪੱਤੇ ਜਦੋਂ ਪੱਤਿਆਂ ਦਾ ਨੁਕਸਾਨ, ਸੌ ਮਗਰ ਦਸ ਪੱਤੇ ਸਾਰੇ ਖਾਧੇ ਗਏ, ਫਿਰ ਆਪਾਂ ਕਰ ਸਕਦੇ ਹਾਂ। ਵੈਸੇ ਪਹਿਲੀ ਜਨਰੇਸ਼ਨ 'ਤੇ ਬਿਲਕੁਲ ਘਬਰਾਉਣ ਦੀ ਜ਼ਰੂਰਤ ਨਹੀਂ ਗੀ। ਸੋ ਜਿਹੜੇ ਆਪਾਂ ਸਪਰੇਆਂ ਕਰਨੀਆਂ ਨੇ ਉਹਦੇ ਵਿੱਚ ਕਿਸਾਨ ਵੀਰੋ ਖਾਸ ਤੌਰ 'ਤੇ ਤੁਹਾਨੂੰ ਮੈਂ ਦੱਸਦਾ, ਪਹਿਲੇ ਨੰਬਰ 'ਤੇ ਤਾਂ ਕਲੋਰੈਂਟਲਾ ਨੀਲੀਪਲੋਰ ਆਉਂਦਾ ਟੈਕਨੀਕਲ ਕੋਰਾਜਨ ਵਾਲਾ, ਉਹ ਤੁਸੀਂ ਕਰ ਸਕਦੇ ਸੱਠ ਐਮ ਐਲ ਪ੍ਰਤੀ ਏਕੜ, ਇਸ ਤੋਂ ਇੱਕ ਬੂੰਦ ਵੀ ਵੱਧ ਪਾਉਣ ਦੀ ਜ਼ਰੂਰਤ ਨਹੀਂ ਹੈ। ਸੌ ਲੀਟਰ ਪਾਣੀ ਦੇ ਨਾਲ ਆਪਾਂ ਇਹਦੀ ਸਪਰੇਅ ਕਰ ਦੇਣੀ। ਹਾਂ, ਉੱਲੀ ਨਾਸ਼ਕ ਅਤੇ ਕੀਟਨਾਸ਼ਕ ਦਾ ਇੱਕ ਫਰਕ ਹੁੰਦਾ, ਉੱਲੀ ਨਾਸ਼ਕ 'ਚ ਆਪਾਂ ਨੂੰ ਪੂਰੇ ਬੂਟੇ ਕਵਰ ਕਰਨੇ, ਪਾਣੀ ਵੱਧ ਲਾਉਣਾ ਪੈਂਦਾ, ਕੀਟਨਾਸ਼ਕ 'ਚ ਸੌ ਲੀਟਰ ਦੇ ਨਾਲ ਹੀ ਸਰ ਜਾਂਦਾ, ਸੌ ਸਵਾ ਸੌ ਲੀਟਰ ਨਾਲ। ਸੋ ਇਹ ਸਪਰੇਅ ਵੱਖਰੀ ਉਹੀ ਕਰਿਆ ਕਰੋ, ਉਹਦੇ ਨਾਲ ਰਿਜ਼ਲਟ ਵਧੀਆ ਮਿਲਣਗੇ। ਸੋ ਕੋਰਾਜਨ ਸੱਠ ਐਮ ਐਲ ਪਾਉਣੀ, ਜਾਂ ਕਿਸਾਨ ਵੀਰ ਜਿਹੜੇ ਕੋਈ ਫਟੇਰਾ ਬਾਰੇ ਪੁੱਛਦੇ, ਕਿਸਾਨ ਵੀਰ ਝੋਨੇ 'ਚ ਪਾਉਣ ਦੀ ਲੋੜ ਨਹੀਂ, ਬਾਸਮਤੀ 'ਚ ਸਿਫਾਰਸ਼ ਹੈਗੀ ਜੇ ਤੁਸੀਂ ਪਾਉਣੀ ਆ, ਕਿਉਂਕਿ ਬਾਸਮਤੀ ਦੇ ਵਿੱਚ ਜੇ ਦੋ ਪਰਸੈਂਟ ਗੋਭਾਂ ਸੁੱਕ ਗਈਆਂ, ਜੇ ਥੋੜ੍ਹੀ ਜਿਹੀ ਵੀ ਗੋਭ ਦੀ ਸੁੰਡੀ ਪੈ ਗਈ ਤਾਂ ਆਪਾਂ ਨੂੰ ਕੰਟਰੋਲ ਕਰਨਾ ਪੈਂਦਾ, ਕਿਉਂਕਿ ਉਹ ਜਿਹੜੀ ਨਾਜ਼ੁਕ ਫਸਲ ਆ ਉਹ 'ਤੇ ਨੁਕਸਾਨ ਵੱਧ ਹੋ ਜਾਂਦਾ। ਚਾਰ ਕਿੱਲੋ ਤੁਸੀਂ ਜਿਹੜੀ ਹੈਗੀ ਪੁਆਇੰਟ ਫੋਰ ਜੀ ਆਰ ਕਲੋਰੈਂਟਰਾਨੀਲੀਪ੍ਰੋਲ ਫਟੇਰਾ ਪਾ ਸਕਦੇ ਹੋ, ਪਰ ਦਾਣੇਦਾਰ ਜ਼ਹਿਰਾਂ ਨਾਲੋਂ ਸਪਰੇਅ ਕੀਤੀ ਦਾ ਵੱਧ ਅਸਰ ਆ। ਸਪਰੇਅ ਆਪਾਂ ਕਰਨੀ, ਉਹ ਤੁਰੰਤ ਬੂਟਿਆਂ 'ਚ ਜਾ ਕੇ ਉਹਨੇ ਅਸਰ ਸ਼ੁਰੂ ਕਰ ਦੇਣਾ। ਦੂਜੀ ਦਾਣੇਦਾਰ ਜ਼ਹਿਰ ਆਪਾਂ ਥੱਲੇ ਪਾਵਾਂਗੇ, ਫਿਰ ਉਹ ਬੂ ਵਿੱਚ ਘੁਲੂਗੀ, ਫਿਰ ਉਹ ਬੂਟਾ ਉਹਦੀ ਅਪਟੇਕ ਕਰੂਗਾ, ਫਿਰ ਜਾ ਕੇ ਉਹ ਅਸਰ ਕਰੂਗੀ, ਉਦੋਂ ਨੂੰ ਆਪਣਾ ਨੁਕਸਾਨ ਵੀ ਹੋ ਸਕਦਾ। ਸੋ ਸਪਰੇਅ ਬਹੁਤ ਵਧੀਆ ਅਸਰ ਕਰਦੀ ਹੈ। ਇਹ ਤੋਂ ਬਿਨਾਂ ਕਿਸਾਨ ਵੀਰੋ ਕਾਰਟਪ ਹਾਈਡਰੋਕਲੋਰਾਈਡ ਪ੍ਰਧਾਨ ਪਦਾਨ ਵਾਲਾ ਟੈਕਨੀਕਲ ਸਪਰੇਅ ਆਉਂਦੀ ਆ ਮੋਟਰ ਨਾਂ 'ਤੇ, ਇੱਕ ਸੌ ਸੱਤਰ ਗ੍ਰਾਮ ਪ੍ਰਤੀ ਏਕੜ ਪੈਂਦੀ ਆ ਉਹ, ਪਝੱਤਰ ਐਸ ਜੀ ਪਝੱਤਰ ਤਾਕਤ ਦੀ ਹੁੰਦੀ ਆ ਮੋਟਰ, ਇੱਕ ਸੌ ਸੱਤੀ ਸੱਤਰ ਗ੍ਰਾਮ ਪ੍ਰਤੀ ਏਕੜ ਕਰ ਸਕਦੇ ਹਾਂ, ਪਝੱਤਰ ਐਸ ਜੀ ਉਹਦੀ ਸਪਰੇਅ ਕਰ ਸਕਦੇ ਹਾਂ।
ਸੌ ਲੀਟਰ ਪਾਣੀ 'ਚ। ਇਹ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਦੋਵਾਂ ਦਾ ਹੀ ਕੰਟਰੋਲ ਕਰਦੀਆਂ ਜਿਹੜੀ ਤੁਹਾਨੂੰ ਮੈਂ ਸਪਰੇਆਂ ਦੱਸ ਰਿਹਾ। ਜਾਂ ਆਪਾਂ ਕਿਸਾਨ ਵੀਰ ਫਲੂ ਬੈਂਡਾਮਾਈਡ ਫੇਮ ਵਾਲਾ ਟੈਕਨੀਕਲ, ਫਲੂ ਬੈਂਡਾਮਾਈਡ ਚਾਰ ਸੌ ਅੱਸੀ ਐਸ ਸੀ, ਉਨਤਾਲੀ ਪੁਆਇੰਟ ਪੈਂਤੀ ਪਰਸੈਂਟ weight ਬਾਈ weight ਹੁੰਦਾ ਇਹ ਟੈਕਨੀਕਲ ਫੇਮ, ਵੀਹ ਐਮ ਐਲ ਪ੍ਰਤੀ ਏਕੜ ਕਰਨੀ ਹੈ। ਕੁਝ ਕਿਸਾਨ ਵੀਰ ਪੱਚੀ, ਤੀਹ, ਪੈਂਤੀ ਕਰਨ ਲੱਗ ਪੈਂਦੇ। ਕਿਸਾਨ ਵੀਰੋ, ਵੀਹ ਬਾਈ ਐਮ ਐਲ ਕਰ ਲਓ, ਤੇਈ ਐਮ ਐਲ ਤੱਕ ਕਰ ਲਓ, ਬਹੁਤ ਵਧੀਆ ਟੈਕਨੀਕਲ ਦੇ ਰਿਜ਼ਲਟ ਮਿਲਦੇ ਆ। ਸਪਰੇਅ ਤਸੱਲੀ ਨਾ ਕਰੋ, ਮਿਕਸਿੰਗ ਵਗੈਰਾ ਨਾ ਕਰੋ, ਬਹੁਤ ਵਧੀਆ ਰਿਜ਼ਲਟ ਮਿਲੂ, ਨਾਲੇ ਤੁਹਾਨੂੰ ਰੇਟ ਨਹੀਂ ਮਹਿੰਗਾ ਲੱਗੂਗਾ। ਵੀਹ ਐਮ ਐਲ ਕਰੋ। ਕਿਸਾਨ ਵੀਰ ਡੇਢ ਕਿੱਲੇ ਦੀ ਸਪਰੇਅ ਇੱਕ ਕਿੱਲੇ ਤੇ ਕਰ ਦਿੰਦੇ ਆ। ਵੀਹ ਐਮ ਐਲ, ਬਾਈ ਐਮ ਐਲ, ਤੇਈ ਐਮ ਐਲ ਤੱਕ ਕਰ ਲਓ, ਬਹੁਤ ਵਧੀਆ ਰਿਜ਼ਲਟ ਮਿਲਦੇ ਆ। ਪਿਛਲੀ ਵਾਰੀਆਂ ਦਾ ਆਪਣਾ ਦੇਖਿਆ ਪਰਖਿਆ ਸਪਰੇਅ ਆ ਇਹ। ਇਦੋਂ ਬਿਨਾਂ ਜਿਹੜੇ ਫਲੂ ਬੈਂਡਾਮਾਈਟ ਟੈਕਨੀਕਲ ਆ ਇਹ ਫੇਮ ਵਾਲਾ, ਇਹਦੇ ਵਿੱਚ ਟਾਟਾ ਟਕੂਮੀ ਨਾਂ ਤੇ ਆਉਂਦੀ, ਉਹ ਵੀਹ ਪਰਸੈਂਟ ਤਾਕਤ ਦੀ ਹੁੰਦੀ ਹੈ, ਵੀਹ ਪਰਸੈਂਟ ਡਬਲਯੂ ਡੀ ਜੀ, ਉਹ ਤੁਸੀਂ ਪੰਜਾਹ ਗ੍ਰਾਮ ਪ੍ਰਤੀ ਏਕੜ, ਚਾਲੀ ਤੋਂ ਪੰਜਾਹ ਗ੍ਰਾਮ ਪ੍ਰਤੀ ਏਕੜ ਕਰ ਸਕਦੇ ਆ। ਜਾਂ ਯੂ ਪੀ ਐਲ ਦੀ ਇੱਕ ਇਨਵੇਡ ਨਾਂ ਤੇ ਆਉਂਦੀ, ਉਹ ਵੀ ਵੀਹ ਪਰਸੈਂਟ ਹੀ ਹੁੰਦੀ, ਉਹ ਵੀ ਚਾਲੀ ਪੰਜਾਹ ਗ੍ਰਾਮ ਪ੍ਰਤੀ ਏਕੜ ਕਰ ਸਕਦੇ ਆ, ਉਹ ਵੀ ਤੁਹਾਨੂੰ ਸਸਤੀ ਪਊਗੀ, ਮਹਿੰਗੀ ਨਹੀਂ ਪੈਂਦੀ ਗੀ। ਜਾਂ ਫਿਰ ਤੁਸੀਂ ਔਰਗੈਨੋਫਾਸਫੇਟ ਦੇ ਵਿੱਚ ਕਲੋਰੋਪੈਰੀਫੋਸ ਵਗੈਰਾ ਉਹਦੀ ਸਪਰੇਅ ਇੱਕ ਲੀਟਰ ਸਵਾ ਲੀਟਰ ਤੱਕ ਕਰ ਸਕਦੇ ਆ। ਵੈਸੇ ਇਹਨਾਂ ਸਪਰੇਆਂ 'ਚ ਤੁਸੀਂ ਕਰੋਗੇ ਤਾਂ ਰਿਜ਼ਲਟ ਲੌਂਗ ਲਾਸਟਿੰਗ ਹੋਊਗਾ, ਇੱਕ ਪੀੜ੍ਹੀ ਇਹ ਬਿਲਕੁਲ ਖਤਮ ਕਰ ਦੂਗੀ, ਤੁਹਾਨੂੰ ਦੁਬਾਰਾ ਸਪਰੇਅ ਕਰਨ ਦੀ ਛੇਤੀ ਜ਼ਰੂਰਤ ਨਹੀਂ ਪਊਗੀ। ਗੋਹ ਵੇਲੇ ਜੇ ਜ਼ਰੂਰਤ ਪੈਂਦੀ ਆਪਾਂ ਸਪਰੇਅ ਜ਼ਰੂਰ ਕਰਨੀ ਹੈ। ਇਹ ਤੋਂ ਬਿਨਾਂ ਕਿਸਾਨ ਵੀਰੋ ਜਿਹੜੇ ਤੁਸੀਂ ਹੈਗੇ ਆ ਦਾਣੇਦਾਰ ਜ਼ਹਿਰਾਂ ਦੇ ਵਿੱਚ ਕਾਰਟਾਪ ਹਾਈਡਰੋਕਲੋਰਾਈਡ ਦਸ ਕਿਲੋ ਕਰ ਸਕਦੇ, ਫੋਰ ਜੀ ਪਦਾਨ ਕੈਲਡਨ ਦੇ ਨਾਂ 'ਤੇ ਆਉਂਦੀ, ਪਰ ਉਹ ਬਾਸਮਤੀ 'ਚ ਹੀ ਪਾਉਣੀਆਂ ਦਾਣੇਦਾਰ ਜ਼ਹਿਰਾਂ, ਉੱਥੇ ਵੀ ਜੇ ਤੁਸੀਂ ਸਪਰੇਅ ਕਰੋਗੇ ਤਾਂ ਬਹੁਤ ਵਧੀਆ ਰਿਜ਼ਲਟ ਮਿਲਣਗੇ। ਜਾਂ ਵਾਈਬ੍ਰੈਂਟ ਕਰ ਸਕਦੇ ਆ, ਵਾਈਬ੍ਰੈਂਟ ਜਿਹੜਾ ਥਾਇਓਸਾਈਕਲੇਮ ਹਾਈਡਰੋਜਨ ਆਕਜ਼ਲੇਟ ਹੁੰਦਾ, ਉਹ ਚਾਰ ਜੀ ਆਰ ਹੁੰਦਾ, ਉਹ ਤੁਸੀਂ ਕਰ ਸਕਦੇ ਆ ਕਿਸਾਨ ਵੀਰੋ। ਵਾਈਬ੍ਰੈਂਟ ਆ ਜਿਹੜਾ ਉਹ ਤੁਸੀਂ ਜਿਹੜਾ ਚਾਰ ਕਿਲੋ ਤੱਕ ਪਾ ਸਕਦੇ ਆ। ਉਦੋਂ ਬਿਨਾਂ ਤੁਸੀਂ ਕਿਸਾਨ ਵੀਰੋ ਜਿਹੜਾ ਇੱਕ ਫਿਪਰੋਨਲ ਦੀ ਸਪਰੇਅ ਆਉਂਦੀ ਅੱਸੀ ਪਰਸੈਂਟ ਡਬਲਿਊ ਜੀ, ਪੰਦਰਾਂ ਗ੍ਰਾਮ ਫਿਪਰੋਨਲ ਸਪਰੇਅ ਤੁਸੀਂ ਕਰ ਸਕਦੇ ਆ ਬਾਸਮਤੀ ਦੇ ਵਿੱਚ। ਝੋਨੇ 'ਚ ਤੁਸੀਂ ਕੋਰਾਜਨ ਜਾਂ ਫੇਮ ਵਾਲਾ ਟੈਕਨੀਕਲ, ਟਾਟਾ ਟਕੂਮੀ ਇਨਵੇਡ, ਫਲੂ ਬੈਂਡਮਾਈਟ ਜਿਹੜਾ ਟੈਕਨੀਕਲ ਹੁੰਦਾ, ਜਾਂ ਇਸ ਤੋਂ ਇਲਾਵਾ ਕਾਰਟਪ ਹਾਈਡਰੋਕਲੋਰਾਈਡ ਮੋਟਰ ਇੱਕ ਸੌ ਸੱਤਰ ਗ੍ਰਾਮ ਪ੍ਰਤੀ ਏਕੜ, ਅਤੇ ਜਾਂ ਤੁਸੀਂ ਕਿਸਾਨ ਵੀਰੋ ਜਿਹੜਾ ਹੈਗਾ ਕਲੋਰੋਪਾਇਰੀਫੋਸ ਇੱਕ ਲੀਟਰ ਵੀ ਸਪਰੇਅ ਕਰ ਲਓਗੇ, ਉਹਦੇ ਨਾਲ ਵੀ ਆਪਾਂ ਨੂੰ ਰਿਜ਼ਲਟ ਜਿਹੜਾ ਮਿਲ ਜੂਗਾ, ਵਧੀਆ ਰਿਜ਼ਲਟ ਮਿਲੂਗਾ। ਸਪਰੇਅ ਜਿਹੜੀ ਹੈਗੀ ਸੌ ਲੀਟਰ ਪਾਣੀ 'ਚ ਕਰਨੀ ਆ, ਪਰ ਐਡਵਾਂਸ ਸਪਰੇਆਂ ਕਰਨ ਤੋਂ ਬਚਣਾ। ਹੋਰ ਸਵਾਲ ਹੋਵੇ ਜ਼ਰੂਰ ਦੱਸੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸੁਝਾਅ ਜ਼ਰੂਰ ਦੱਸਣਾ। ਦਾਣੇਦਾਰ ਜ਼ਹਿਰਾਂ ਤੋਂ ਬਚੋ, ਸਪਰੇਅ ਕਰੋ, ਘੱਟ ਖਰਚਾ ਅਤੇ ਵਧੀਆ ਰਿਜ਼ਲਟ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।